ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਹੋ Facts with JC। ਤੁਹਾਨੂੰ ਬੇਨਤੀ ਹੁੰਦੀ ਹੈ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ, ਤੇ ਤੁਸੀਂ ਜਿਹੜਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਤੇ ਲਾਈਵ ਟਰਾਂਸਮਿਸ਼ਨ ਵਿੱਚ ਵੀ ਤੁਸੀਂ ਜੁੜਦੇ ਹੋ ਬੜੀ ਵੱਡੀ ਮਾਤਰਾ ਦੇ ਵਿੱਚ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਮੈਂ ਧੰਨਵਾਦੀ ਤੁਹਾਡਾ। ਤੇ ਅੱਜ ਫਿਰ ਅਸੀਂ ਕੁਝ ਨਵੀਆਂ ਗੱਲਾਂ, ਕੁਝ ਅਹਮ ਗੱਲਾਂ ਲੈ ਕੇ ਤੁਹਾਡੇ ਕੋਲ ਆਏ ਹਾਂ। ਤੇ ਤੁਹਾਨੂੰ ਵੀਡੀਓ ਪਸੰਦ ਆਏ ਤੇ ਜ਼ਰੂਰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਦੇ ਜਾਣਾ ਉੱਤੇ, ਤਾਂ ਕਿ ਇਹਦੀ ਜਿਹੜੀ ਰੀਚ ਹੈ ਉਹ ਵਧੇ ਤੇ ਲੋਕਾਂ ਤੱਕ ਜ਼ਿਆਦਾ ਤੋਂ ਜ਼ਿਆਦਾ ਤੱਕ, ਆਪਣੀ ਸੰਗਤ ਦੇ ਕੋਲ, ਆਪਣੀ ਕੌਮ ਦੇ ਕੋਲ ਸਾਰੀ ਜ਼ਿਆਦਾ ਤੋਂ ਜ਼ਿਆਦਾ ਇਹ Punjabi ਦੀ ਵੀਡੀਓ ਪਹੁੰਚੇ। ਤੁਸੀਂ Punjabi ਦੇ ਇਸ ਪਲੇਟਫਾਰਮ ਨੂੰ ਸਪੋਰਟ ਕਰਦੇ ਹੋ, ਸਪੋਰਟ ਕਰਨ ਦੀ ਗੱਲ ਕਰਦੇ ਹੋ, ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ। ਆਪਾਂ 2 ਦਿਨ ਤੋਂ ਜਿਹੜਾ ਖਾਲਿਸਤਾਨ ਓਟਵਾ 'ਚ ਹੋਇਆ ਰੈਫਰੈਂਡਮ ਤੇ ਉਹਦੇ ਜਿਹੜੇ ਇੰਪੈਕਟ ਨੇ ਉੱਤੇ ਗੱਲ ਕਰ ਰਹੇ ਹਾਂ, ਔਰ ਉਸੇ ਇੰਪੈਕਟ ਦੇ ਵਿੱਚ ਜਿਹੜਾ ਉਹ ਦਿਨੇਸ਼ ਪਟਨਾਇਕ, ਜਿਹੜਾ ਕਿ ਹਿੰਦੁਸਤਾਨ ਦਾ ਇੱਥੇ ਕੌਂਸਲ ਜਨਰਲ ਹੈਗਾ, ਹਾਈ ਕਮਿਸ਼ਨਰ ਹੈਗਾ ਓਟਵਾ ਦੇ ਵਿੱਚ, ਉਹਦਾ ਇੰਟਰਵਿਊ ਤੁਹਾਡੇ ਸਾਹਮਣੇ ਰੱਖਿਆ, ਉਹਦੀ ਮਾਯੂਸੀਆਂ ਤੁਹਾਨੂੰ ਦਿਖਾਈਆਂ, ਉਹਦੀ ਸ਼ਕਲ ਤੁਹਾਨੂੰ ਦਿਖਾਈ, ਕਿਵੇਂ ਉਤਰੀ ਹੋਈ ਹੈ, ਕਿਵੇਂ ਬੁਰਾ ਹਾਲ ਹੈ ਉਹਦਾ। ਤੇ ਉਸੇ ਇੰਪੈਕਟ ਦੇ ਵਿੱਚ Gurpatwant Singh Pannun ਹੋਰਾਂ ਦਾ ਇੱਕ ਇੰਟਰਵਿਊ ਜਿਹੜਾ CTV ਨੇ ਕੀਤਾ, ਕੈਨੇਡੀਅਨ ਟੀਵੀ ਨੇ। ਤੇ ਇੱਕ ਇੰਟਰਵਿਊ ਜਿਹੜਾ ਸੀ ਉਹ ਆਪਣਾ ਇਹ Canada ਦੇ ਇੱਕ ਟੀਵੀ ਨੇ ਕੀਤਾ, ਦੂਸਰਾ ਇੰਟਰਵਿਊ ਦੂਸਰੇ ਟੀਵੀ ਨੇ ਕੀਤਾ। ਤੇ ਦੋਵਾਂ ਦੇ ਵਿੱਚ ਹੀ ਜਿਹੜਾ ਸੀ ਉਹ ਦੇਖਿਆ ਕਿ ਕਿਸ ਤਰ੍ਹਾਂ ਵੱਖ-ਵੱਖ ਜਿਹੜੇ ਸੀ ਉੱਤੇ ਕਮੈਂਟਰੀ ਹੋਈ। Gurpatwant Singh Pannun ਹੋਣਾਂ ਦੇ ਇੰਟਰਵਿਊ ਜਿਹੜਾ ਹੋਇਆ, ਆਪਾਂ ਉੱਤੇ ਲਗਾਤਾਰ ਗੱਲ ਕਰ ਰਹੇ ਹਾਂ। ਉਹਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੂੰ ਤਕਲੀਫ ਹੋਈ, ਇੰਨੀ ਤਕਲੀਫ ਹੋਈ ਕਿ ਭਾਂਬੜ ਜਿਹੜੇ ਨੇ ਉਹ ਦਿੱਲੀ ਤੱਕ ਇੱਥੇ ਮੱਚਦੇ ਦਿਖਾਈ ਦਿੰਦੇ ਨੇ, ਮੈਂ ਦੇਖੇ ਨੇ, ਕਿਉਂਕਿ ਦਿੱਲੀ ਤੋਂ ਡਾਇਰੈਕਸ਼ਨਸ ਗਈਆਂ ਸਾਰੀਆਂ ਕਿ ਇਸ ਇੰਟਰਵਿਊ ਨੂੰ ਜਿਹੜਾ ਤੁਸੀਂ ਡਿਨਾਉਂਸ ਕਰੋ, ਇਸ ਇੰਟਰਵਿਊ ਨੂੰ ਤੁਸੀਂ ਆਪਣਾ ਜਿਹੜਾ ਸੀ ਉਹਦੇ ਖਿਲਾਫ ਗੱਲ ਕਰੋ। ਉਹਦੇ ਵਿੱਚ ਫਿਰ ਜ਼ਾਹਿਰ ਹੈ ਜਿਹੜਾ ਆਪਣਾ ਮੋਡਸ ਆਪਰੈਂਡੀ ਹੁੰਦਾ ਜਿਹੜਾ ਇਹਨਾਂ ਦਾ, ਜਿਹੜਾ ਹਿੰਦੂਆਂ ਦਾ, ਜਿਹੜਾ ਇੰਡੀਅਨ ਦਾ, BJP ਦੇ IT cell ਦਾ, ਖਾਸ ਤੌਰ ਦੇ ਉੱਤੇ BJP ਦੇ IT cell ਜਿਹੜਾ ਉਹਦੇ ਖਾਸ ਤੌਰ ਦੇ ਉੱਤੇ ਉਹਦਾ ਇੱਕ ਕਹਿ ਲਓ ਕਿ ਮਾਡਲ ਹੈਗਾ। ਤੁਹਾਨੂੰ ਮੈਂ ਪਹਿਲੇ ਵੀ ਸਾਹਮਣੇ ਰੱਖਿਆ ਸੀ, ਦੁਬਾਰਾ ਦੁਹਰਾ ਦਿੰਦਾ ਕਿ ਜਿਹੜਾ ਉਹਦਾ ਮਾਡਲ ਹੈਗਾ ਇਹ ਕਿ ਤੁਸੀਂ ਜਿਹੜਾ ਬੰਦਾ ਕੋਈ ਤੁਹਾਡੇ ਜਿਹੜਾ ਤੁਹਾਨੂੰ ਬੰਦਾ ਪਸੰਦ ਨਹੀਂ, ਜਿਹੜਾ ਤੁਹਾਨੂੰ ਬੰਦਾ ਪਸੰਦ ਨਹੀਂ, ਤੁਹਾਡਾ ਵਿਰੋਧੀ ਹੈ, ਤੁਹਾਡੇ ਖਿਲਾਫ ਹੈ, ਤੇ ਤੁਸੀਂ ਇੱਕ ਤੇ ਹੈ ਕਿ ਜਿਹੜੀ ਉਹਦੀ ਗੱਲ ਕਰਦਾ ਇੰਟਰਵਿਊ, ਤੁਸੀਂ ਉਹਨੂੰ ਆਪਣਾ ਉੱਤੇ ਤਨਕੀਦ ਕਰੋ, ਕੰਟੈਂਟ ਤੇ ਗੱਲ ਨਹੀਂ ਕਰਨੀ। ਇਹ ਵੀ ਇੱਕ ਬੜੀ ਵੱਡੀ ਤੁਹਾਨੂੰ ਮੈਂ ਰਾਜ਼ ਦੀ ਗੱਲ ਦੱਸ ਦਿਆਂ ਕਿ ਕੰਟੈਂਟ ਤੇ ਗੱਲ ਨਹੀਂ ਕਰਨੀ ਕਿਸੇ ਨੇ ਕਿ ਉਹਨੇ ਕੀ ਕਿਹਾ ਕੀ ਨਹੀਂ ਕਿਹਾ, ਕਿਉਂਕਿ ਜ਼ਰਾ ਉਹਦੇ 'ਚ ਲੌਜਿਕ ਹੁੰਦੀ ਹੈ, ਉਹਦੇ 'ਚ ਆਪਣਾ ਗੱਲ ਸਮਝਣ ਸਮਝਾਉਣ ਦੀ ਹੁੰਦੀ। ਕੰਟੈਂਟ ਤੇ ਗੱਲ ਨਹੀਂ ਕਰਨਗੇ, ਜਿਹੜਾ ਬੰਦਾ ਗੱਲ ਕਰ ਰਿਹਾ ਉਹਦੀ ਜ਼ਾਤ ਤੇ ਗੱਲ ਕਰਨਗੇ, ਉਹਦਾ ਪਾਸਟ ਖਿੱਚ ਕੇ ਲਿਆਉਣਗੇ, ਪ੍ਰੈਜ਼ੈਂਟ ਖਿੱਚ ਕੇ ਲਿਆਉਣਗੇ, ਪੁਰਾਣੀ ਗੱਲ ਕੋਈ ਉਹਨੇ ਇੰਜ ਕੀਤੀ ਸੀ ਜੀ, ਉਹਨੇ ਇੰਜ ਕੀਤੀ ਸੀ ਜੀ, ਹੈਂ, ਉਹ ਉਸ ਤਰ੍ਹਾਂ ਦੀ ਗੱਲ ਹੋ ਜਾਂਦੀ। ਮਤਲਬ ਤੁਹਾਨੂੰ ਮੈਂ ਇੱਕ ਕਹਾਣੀ ਸੁਣਾ ਦਿੰਦਾ ਕਿ ਇੱਕ ਬੰਦਾ ਸੀ, ਉਹ ਕਹਿੰਦਾ ਯਾਰ ਬੱਕਰੀ ਜਿਹੜਾ ਨਾ ਮੈਨੂੰ ਬੜੀ ਕੋਈ, ਉਹਨੂੰ ਬੱਕਰੀ ਬੜੀ ਨਾਪਸੰਦ ਸੀ।
ਉਹਨੇ ਕਿਹਾ ਯਾਰ, ਜਦੋਂ ਵੀ ਗੱਲ ਕਿਤੇ ਹੋਵੇ ਬੱਕਰੀ, ਉਹਨੇ ਕਿਹਾ ਯਾਰ ਬੱਕਰੀ ਬੜੀ ਜਿਹੜੀ ਨਾ ਜ਼ਾਲਮ ਜਾਨਵਰ ਹੈ। ਲੋਕੀ ਕਹਿਣ ਯਾਰ ਬੱਕਰੀ ਏਡੀ ਮਾਸੂਮ ਭਲੀ ਮਾਨਸੀ ਹੈ, ਕਿਸੇ ਨੂੰ ਕੁਝ ਕਹਿੰਦੀ ਨਹੀਂ, ਬੱਕਰੀ ਨੇ ਕਿਸੇ ਨੂੰ ਕੀ ਕਹਿਣਾ। ਉਹ ਇੱਕ ਬੰਦੇ ਨੂੰ ਬੜਾ ਟੈਨਸ਼ਨ ਹੋਈ, ਉਹਨੇ ਕਿਹਾ ਯਾਰ ਇਹ ਬੰਦਾ ਜਿਹੜਾ ਜਦੋਂ ਮੈਂ ਦੇਖਦਾ ਗੱਲ ਕਰਦਾ ਬੱਕਰੀ ਬੜੀ ਭੈੜੀ, ਬੱਕਰੀ ਦੇ ਬੜਾ ਖਿਲਾਫ ਗੱਲ ਕਰਦਾ ਬੱਕਰੀਆਂ ਦੇ, ਇਹਨੂੰ ਰੌਲਾ ਕੀ ਹੈ? ਮੈਂ ਤੇਰਾ ਥੋੜਾ ਜਿਹਾ ਖੁਰਚਾਂ ਜ਼ਰਾ ਕੁਰੇਦਾ। ਅੱਛਾ, ਉਹਨੇ ਪੁੱਛਿਆ ਵੀ ਤੈਨੂੰ ਕੀ ਮਸਲਾ, ਬੱਕਰੀ ਨੂੰ ਤੂੰ ਕਿਉਂ ਕਹਿਣਾ? ਕੋਈ ਦੁਨੀਆ ਦਾ ਕੋਈ ਬੰਦਾ ਜਿਹੜਾ ਬੱਕਰੀ ਨੂੰ ਬੁਰਾ ਨਹੀਂ ਕਹਿੰਦਾ, ਤੂੰ ਬੱਕਰੀ ਨੂੰ ਇਕੱਲਾ ਬੁਰਾ ਕਿਉਂ ਕਹਿਣਾ? ਉਹਨੇ ਕਿਹਾ ਯਾਰ ਮੈਂ ਛੋਟਾ ਜਿਹਾ ਸੀ, ਛੋਟਾ ਜਿਹਾ ਬੱਚਾ ਸੀ ਤੇ ਮੈਂ ਕਹਿੰਦਾ ਮੈਨੂੰ ਬੱਕਰੀ ਨੇ ਇੱਕ ਵਾਰੀ ਢੁੱਡ ਮਾਰ ਦਿੱਤੀ ਸੀ। ਕਹਿੰਦਾ ਬੱਕਰੀ ਨੇ ਮੈਨੂੰ ਢੁੱਡ ਮਾਰ ਕੇ ਸੁੱਟਿਆ ਸੀ ਤੇ ਮੈਨੂੰ ਉਦੋਂ ਲੱਗਦਾ ਕਿ ਬੱਕਰੀ ਬਹੁਤ ਜ਼ਾਲਮ ਸ਼ੈ। ਤੇ ਉਹ ਜਿਸ ਜਿਸ ਬੰਦੇ ਨੇ ਇਹਨਾਂ ਦੀ ਆਪਣਾ ਹਿੰਦੂਆਂ ਦੀ, RSS ਦੀ, BJP ਦੀ ਤੇ ਹਿੰਦੁਸਤਾਨ ਦੀ ਜਿਹੜੀ ਪੂਛ ਤੇ ਪੈਰ ਰੱਖਿਆ ਨਾ, ਇਹਨੂੰ ਬੁਰਾ ਲੱਗਦਾ। ਤੇ ਜਿਹੜਾ ਇਸੇ ਤਰ੍ਹਾਂ ਹੀ ਹੁਣ ਇੰਟਰਵਿਊ ਹੋਇਆ ਜਦੋਂ ਗੁਰਪਤਵੰਤ ਸਿੰਘ ਪੰਨੂ ਹੋਰਾਂ ਦਾ, ਤੇ ਉਹਦੇ ਵਿੱਚ ਉਹਦੇ ਵਿਰੁੱਧ ਵਿੱਚ ਆ ਗਿਆ ਇੱਕ ਤੇ ਆਪਣਾ ਹਿੰਦੂ ਫਾਊਂਡੇਸ਼ਨ Canada ਆ ਗਈ, ਉਹਦੇ ਤੁਹਾਨੂੰ ਦੱਸਿਆ। ਅੱਛਾ, ਇਹਨਾਂ ਦਾ ਜਿਹੜਾ ਇਹਨਾਂ ਦਾ ਪੈਟਰਨ ਹੁੰਦਾ ਕਿ ਤੁਸੀਂ ਪਹਿਲੇ ਜਿਹੜਾ ਬੰਦੇ ਦਾ ਇੰਟਰਵਿਊ ਤੁਸੀਂ ਉਹਨੂੰ ਅੱਧੇ ਬੰਦੇ ਵੰਡ ਲਓ, ਅੱਧੇ ਬੰਦੇ ਉਹਦੀ ਗੱਲ ਕਰੋ, ਠੀਕ ਹੈ, ਉਹ ਉੱਤੇ ਕਮੈਂਟਰੀ ਕਰੋ, ਉਹਨੂੰ ਤਨਕੀਦ ਕਰੋ, ਤੇ ਬਾਕੀ ਜਿਹੜੇ ਨੇ ਉਹ media ਦੇ ਉੱਤੇ, ਟੀਵੀ ਦੇ ਉੱਤੇ, ਜਿਸ ਟੀਵੀ ਦੇ ਉੱਤੇ ਉਹਦਾ ਇੰਟਰਵਿਊ ਹੋਇਆ, ਤੁਸੀਂ ਉਹਨੂੰ ਧਮਕਾਉਣ ਲੱਗ ਪਓ, ਡਰਾਉਣ ਲੱਗ ਪਓ, ਧਮਕਾਉਣ ਲੱਗ ਪਓ ਉਹਨੂੰ ਜਨਾਬ, ਪਬਲਿਕ ਸੈਂਟੀਮੈਂਟ ਉਹਦੇ ਖਿਲਾਫ ਉਭਾਰੋ, ਉਹਨੂੰ ਕੋਈ ਇਹਦੀ ਬਾਈਕਾਟ ਕਰ ਦਿਆਂਗੇ, ਇਹਨੂੰ ਟੀਵੀ ਦੇਖਾਂਗੇ ਨਹੀਂ। ਇਹ ਜਿਵੇਂ ਹੁਣ ਆਪਣਾ ਇਸੇ ਹਿੰਦੂ ਫਾਊਂਡੇਸ਼ਨ Canada ਨੇ, ਇਹਨਾਂ ਨੇ ਜਨਾਬ ਉਹਦਾ ਵਿਰੋਧ ਕੀਤਾ ਹੋਇਆ। ਇਹਨਾਂ ਨੇ ਕੀ ਕਿਹਾ? ਇਹਨਾਂ ਨੇ ਜਨਾਬ ਕਿਹਾ ਕਾਲ ਫਾਰ ਐਕਸ਼ਨ। ਇਹਨਾਂ ਨੇ ਆਪਣਾ ਜਿਹੜਾ ਉਹਨੇ ਕਿਹਾ ਜੀ ਇਸ ਟੀਵੀ ਦੇ ਸਾਰੇ ਜਿਹੜੇ ਬੰਦੇ ਨੇ ਇਹ ਕੀ ਕਰੋ, ਇਹ ਜਨਾਬ ਉਹਨੇ ਕਿਹਾ ਜੀ ਕਿ ਇਹ ਈਮੇਲਾਂ ਕਰੋ, ਈਮੇਲ ਕਰੋ ਇਸ ਟੀਵੀ ਨੂੰ ਜਨਾਬ ਜੀ ਕਿ ਤੁਸੀਂ ਗੁਰਪਤਵੰਤ ਸਿੰਘ ਪੰਨੂ ਦਾ ਇੰਟਰਵਿਊ ਕਿਉਂ ਕੀਤਾ, ਤਾਂ ਕਿ ਉਹ ਚੈਨਲ ਜਿਹੜਾ ਪ੍ਰੈਸ਼ਰ ਚ ਆਵੇ, ਪ੍ਰੈਸ਼ਰਾਈਜ਼ ਹੋਵੇ। ਅੱਛਾ, ਉਸ ਤੋਂ ਬਾਅਦ ਜਿਹੜੀ ਤੁਹਾਨੂੰ ਦੱਸਿਆ ਸੀ ਅਸੀਂ ਰੂਪਾ ਦੀਦੀ ਦੀ ਗੱਲ, ਕਿ ਰੂਪਾ ਦੀਦੀ ਨੇ ਜਿਹੜਾ ਸੀ ਬੜਾ ਬੁਰਾ ਮਨਾਇਆ ਇਸ ਇੰਟਰਵਿਊ ਦਾ, ਬੜੀ ਤਕਲੀਫ ਹੋ ਰਹੀ, 5, 6, 7 ਟਵੀਟ। ਅੱਛਾ, ਉਸ ਤੇ ਮੈਂ ਗੱਲ ਕੀਤੀ, ਜ਼ਾਹਿਰ ਮੈਂ ਇਹਦੀ ਮੁਨਾਫਕਤ ਜਿਹੜੀ ਸੀ ਉਹਨੂੰ ਐਕਸਪੋਜ਼ ਕੀਤਾ, ਜਿਹੜੀ ਡੁਅਲਿਟੀ ਹੈ, ਜਿਹੜੀ ਟੂ ਫੇਸਿਸ ਪਰਸਨੈਲਿਟੀ ਹੈ ਰੂਪਾ ਸੁਬਰਮਨੀਅਮ, ਮੈਂ ਉਹ ਸਾਹਮਣੇ ਲਿਆ ਕੇ ਰੱਖਿਆ, ਲੌਜੀਕਲ ਗੱਲ ਕੀਤੀ ਨਾ। ਮੈਂ ਦੱਸਿਆ ਕਿ ਅਗਰ ਤੁਸੀਂ ਫੇਅਰਨੈਸ, ਟਰਾਂਸਪੇਰੈਂਸੀ ਤੇ ਤੁਸੀਂ ਆਪਣਾ ਕੀ ਕਹਿੰਦੇ Free Press ਦੀ ਗੱਲ ਕਰਦੇ ਹੋ, ਤੇ Free Press ਸਿਰਫ ਤੁਹਾਡੀ ਜ਼ਾਤ ਵਾਸਤੇ ਤੇ ਨਹੀਂ ਹੋਣੀ ਚਾਹੀਦੀ, ਮੇਰੇ ਵਾਸਤੇ ਵੀ ਹੋਣੀ ਚਾਹੀਦੀ, ਮੇਰੇ ਵਾਸਤੇ ਵੀ ਹੋਣੀ ਚਾਹੀਦੀ, ਸਰਦਾਰ ਗੁਰਪਤਵੰਤ ਸਿੰਘ ਪੰਨੂ ਵਾਸਤੇ ਵੀ ਹੋਣੀ ਚਾਹੀਦੀ, Sikhs for Justice ਵਾਸਤੇ ਵੀ ਹੋਣੀ ਚਾਹੀਦੀ, RSS ਵਾਸਤੇ ਵੀ ਹੋਣੀ ਚਾਹੀਦੀ। ਜਦੋਂ ਤੁਸੀਂ ਇੱਕ ਗੱਲ ਕਰਦੇ ਹੋ ਤੇ ਔਨ ਪ੍ਰਿੰਸੀਪਲ ਖੜੇ ਰਹੋ ਨਾ, ਫਿਰ ਤੁਸੀਂ ਪ੍ਰਿੰਸੀਪਲ ਅਸੂਲ ਦੀ ਗੱਲ ਕਰੋ। ਤੇ ਅਸੂਲ ਦੀ ਗੱਲ ਇਹ ਹੈ ਕਿ ਅਗਰ ਦਿਨੇਸ਼ ਪਟਨਾਇਕ ਦਾ ਇੰਟਰਵਿਊ ਕਿਸੇ media ਤੇ ਜਾਇਜ਼ ਹੈ ਤੇ ਫਿਰ ਗੁਰਪਤਵੰਤ ਸਿੰਘ ਪੰਨੂ ਦਾ ਇੰਟਰਵਿਊ ਵੀ ਜਾਇਜ਼ ਹੈ। ਜਾਂ ਤਾਂ ਤੁਸੀਂ ਦੋਵੇਂ ਪਾਸੇ ਨਿੰਦਾ ਕਰੋ, ਜਾਂ ਤਾਂ ਤੁਸੀਂ ਦੋਵਾਂ ਇੰਟਰਵਿਊ ਦੀ ਨਿੰਦਾ ਕਰੋ, ਲੇਕਿਨ ਨਹੀਂ, ਤੁਸੀਂ ਪਿਕ ਐਂਡ ਚੂਜ਼। ਜਦੋਂ ਤੁਸੀਂ ਆਪਣੇ ਅਸੂਲਾਂ ਦੀ ਗੱਲ ਕਰਦੇ ਕਰਦੇ ਪਿਕ ਐਂਡ ਚੂਜ਼ ਕਰ ਲੈਂਦੇ ਹੋ, ਉਦੋਂ ਲੱਗਦਾ ਪਤਾ ਕਿ ਤੁਹਾਡਾ ਏਜੰਡਾ ਹੈ। ਤੇ ਇਸੇ ਤਰ੍ਹਾਂ ਸੀ ਇਹਦਾ ਏਜੰਡਾ ਜਿਹੜਾ ਰੂਪਾ ਦਾ ਸੀ, ਉਹ ਮੈਂ ਬੇਨਕਾਬ ਕੀਤਾ, ਐਕਸਪੋਜ਼ ਕੀਤਾ ਤੇ ਬਹੁਤ ਆਪਣਾ ਲੋਕਾਂ ਨੇ ਪਸੰਦ ਕੀਤਾ। ਲੋਕਾਂ ਨੇ ਕਿਹਾ ਵਾਕਈ ਮੈਨੂੰ ਬੜੇ ਬੜੇ ਲੋਕਾਂ ਦੇ ਮੈਸੇਜਸ ਆਏ, ਉਹਨੇ ਕਿਹਾ ਤੁਸੀਂ ਬਿਲਕੁਲ ਠੀਕ ਗੱਲ ਕਰਦੇ ਹੋ। ਇੱਕ ਪਰਸਨੈਲਿਟੀ ਅਗਰ ਖੁਦ ਕਹਿੰਦੀ ਜਨਾਬ ਜੀ ਕਿ ਮੈਂ Free Press ਦੀ ਗੱਲ ਕਰਦੀ ਹਾਂ, ਜਰਨਲਿਜ਼ਮ ਦੀ ਗੱਲ ਕਰਦੀ ਹਾਂ, ਜਰਨਲਿਜ਼ਮ ਨੂੰ ਜਿਹੜੇ ਥ੍ਰੈਟਸ ਨੇ ਉਹਨਾਂ ਦੀ ਗੱਲ ਕਰਦੀ ਹਾਂ, ਇਹ ਅਮਰੀਕਾ ਨੂੰ ਕਹਿੰਦੀ ਜਨਾਬ ਜੀ ਕਿ ਆਜ਼ਾਦੀ ਸਹਾਫਤ ਤੇ ਸਹਾਫਤ ਨੂੰ ਫ੍ਰੀ ਹੋਣਾ ਚਾਹੀਦਾ, Press ਨੂੰ ਫ੍ਰੀ ਹੋਣਾ ਚਾਹੀਦਾ, ਤੇ ਫਿਰ ਟੀਵੀ ਦੇ ਉੱਤੇ, Canada ਦੇ ਟੀਵੀ ਦੇ ਉੱਤੇ ਤਨਕੀਦ ਕਿਉਂ ਕੀਤੀ ਜਾ ਰਹੀ? ਸਵਾਲ ਬਿਲਕੁਲ ਜਾਇਜ਼ ਹੈ। ਉਸ ਗੱਲ ਦਾ ਜਵਾਬ ਰੂਪਾ ਨੇ ਨਹੀਂ ਦਿੱਤਾ। ਹੁਣ ਇਹਦਾ ਚੂੰਕਿ ਗੱਲ ਹੈ ਕਿ ਹਰ ਬੰਦੇ ਨੂੰ ਉਹਦੀ ਗੱਲ, ਉਹਨੂੰ ਕਹਿਣਾ ਕਲਾਊਨ ਕਹਿ ਦੇਣਾ, ਪਾਗਲ ਕਹਿ ਦੇਣਾ, ਇਹ ਲੋਕਾਂ ਦਾ, ਸਾਈਕੋਪੈਥ ਲੋਕਾਂ ਦਾ ਇੱਕ ਤਰੀਕਾ ਵਾਰਦਾਤ ਹੁੰਦਾ ਕਿ ਤੁਹਾਡੇ ਕੋਲ ਕੋਈ ਲੌਜਿਕ ਨਹੀਂ ਹੈ, ਤੁਹਾਡੇ ਕੋਲ ਕੋਈ ਦਲੀਲ ਨਹੀਂ ਹੈ, ਕੋਈ ਐਵੀਡੈਂਸ ਨਹੀਂ ਹੈ। ਮੈਂ ਜਿਹੜੀ ਗੱਲ ਕੀਤੀ, ਦੇਖੋ ਮੈਂ ਰੂਪਾ ਦੇ ਸ਼ਕਲ ਦੇ ਉੱਤੇ ਕੋਈ ਗੱਲ ਨਹੀਂ ਕੀਤੀ। ਮੈਂ ਤੁਹਾਨੂੰ ਇਹ ਨਹੀਂ ਦੱਸਿਆ ਕਿ ਜਨਾਬ ਮੇਰਾ ਕੋਈ ਗਰਜ ਹੈ ਰੂਪਾ ਦੇ ਨਾਲ, ਰੂਪਾ ਸੁਬਰਮਣੀਅਮ ਦੇ ਨਾਲ। ਮੈਂ ਤੁਹਾਨੂੰ ਇਹ ਨਹੀਂ ਗੱਲ ਕੀਤੀ ਕਿ ਜਨਾਬ ਇਹਨੂੰ ਬਹੁਤ ਭੈੜੀ ਸ਼ਕਲ ਦੀ ਹੈ ਕੋਈ ਬਹੁਤ ਜਨਾਬ। ਮੈਂ ਉਹਦੇ ਨਜ਼ਰੀਆਤ ਤੇ ਗੱਲ ਕੀਤੀ ਕਿ ਤੁਹਾਡੇ ਨਜ਼ਰੀਆਤ ਜਿਹੜੇ ਨੇ ਉਹ ਐਕਸਟ੍ਰੀਮਿਸਟ ਨੇ, Hindutva ਦੇ ਨੇ, RSS ਦੇ ਨੇ, ਸੰਘੀ ਹੋ ਤੁਸੀਂ, ਸੰਘ ਪਰਿਵਾਰ ਦਾ ਤੁਸੀਂ ਹਿੱਸਾ ਹੋ, ਤੁਸੀਂ ਮੋਹਨ ਭਗਵਤ ਦੇ ਪੁਜਾਰੀ ਹੋ ਤੇ ਤੁਸੀਂ BJP ਦੇ IT cell ਵਾਸਤੇ ਕੰਮ ਕਰਦੇ ਹੋ। ਹੈਂ, ਬਿਲਕੁਲ ਮੈਨੂੰ ਕਿਉਂਕਿ ਜੋ ਤੁਸੀਂ ਪਿਕ ਐਂਡ ਚੂਜ਼ ਕਰਦੇ ਹੋ, ਜੋ ਤੁਸੀਂ ਖਾਲਿਸਤਾਨ ਦੇ ਨਾਲ ਨਫ਼ਰਤ ਕਰਦੇ ਹੋ, ਇਹਦਾ ਮਤਲਬ ਹੈ ਤੁਸੀਂ ਹਿੰਦੁਸਤਾਨ ਤੇ BJP ਦੇ ਤੁਸੀਂ ਏਜੰਡੇ ਦੇ ਵਿੱਚ ਕੰਮ ਕਰਦੇ ਪਏ ਹੋ। That's it. ਉਹ ਮੈਂ ਗੱਲ ਕੀਤੀ, ਮੈਂ ਇਹਨਾਂ ਦੀ ਜ਼ਾਤ ਦੇ ਉੱਤੇ ਕੋਈ ਨਹੀਂ, ਲੇਕਿਨ ਜਿਹੜਾ ਕੰਮ ਕਰਦੇ ਨੇ ਕਿ ਮੈਂ Free Press ਆਪਣੇ ਵਾਸਤੇ ਮੰਗਦੇ ਨੇ, ਤੇ ਮੈਂ ਕਹਾਂਗਾ ਭਾਈਜਾਨ ਤੁਸੀਂ ਝੂਠ ਬੋਲਦੇ ਹੋ, ਕਿਉਂਕਿ ਤੁਸੀਂ ਫਿਰ Free Press ਮੇਰੇ ਵਾਸਤੇ ਵੀ ਮੰਗੋ, ਜੱਬਾਰ ਚੌਧਰੀ ਵਾਸਤੇ ਵੀ ਮੰਗੋ, ਆਪਣਾ Sikhs for Justice ਵਾਸਤੇ ਵੀ ਮੰਗੋ, ਯੂਐਸ media ਵਾਸਤੇ ਵੀ ਮੰਗੋ, ਬਾਕੀ ਲੋਕਾਂ ਦੇ ਵਾਸਤੇ ਵੀ ਮੰਗੋ, ਜਿਹੜੇ ਜਿੰਨੇ ਲੋਕ ਕੰਮ ਕਰਦੇ ਨੇ। Gurpatwant Singh Pannun ਨੂੰ ਵੀ Free Press ਜਿਹੜਾ ਦਿਓ। ਅਗਰ Canada ਦਾ ਟੀਵੀ ਹੋਵੇ, ਤੁਸੀਂ ਉਹਨੂੰ ਐਕਨੋਲਜ ਕਰੋ, ਤੁਸੀਂ ਕਹੋ ਜੀ ਬਿਲਕੁਲ ਹਾਂ, ਤੁਸੀਂ ਅਗਰ ਸਮਝਦੇ ਹੋ ਤੁਸੀਂ ਵੱਡੇ ਜਰਨਲਿਸਟ ਹੋ, ਤੁਸੀਂ ਸਮਝਦੇ ਹੋ ਰੂਪਾ ਜੀ ਕਿ ਤੁਸੀਂ ਵੱਡੇ ਜਰਨਲਿਸਟ ਹੋ, ਤੁਸੀਂ ਇੰਟਰਵਿਊ ਕਰੋ, ਤੁਸੀਂ ਉਹਨਾਂ ਨੂੰ ਡੌਗ ਚ ਫੜਾਓ, ਤੁਸੀਂ ਇੰਟਰਵਿਊ ਕਰੋ, ਤੁਸੀਂ ਸਖਤ ਸਵਾਲ ਕਰੋ, ਤੁਸੀਂ ਆਪਣੇ ਸਵਾਲਾਂ ਦੇ ਨਾਲ ਅਗਲੇ ਬੰਦੇ ਨੂੰ ਐਕਸਪੋਜ਼ ਕਰੋ। ਇਸ ਤਰ੍ਹਾਂ ਟੀਵੀ ਨੂੰ ਲੈ ਕੇ don't shoot the messenger, don't shoot the messenger. TV ਨੂੰ ਮਤ ਕੁਝ ਕਹੋ ਜਨਾਬ, ਟੀਵੀ ਨੂੰ ਜਨਾਬ ਤੁਸੀਂ, ਇਹ ਤੇ ਸ਼ੂਟਿੰਗ ਦਾ ਮੈਸੇਂਜਰ ਹੋ ਗਿਆ ਨਾ। ਤੁਸੀਂ ਟੀਵੀ ਤੇ ਤੁਸੀਂ ਪ੍ਰੈਸ਼ਰ ਪਾ ਰਹੇ ਹੋ Canada ਦੇ ਉੱਤੇ। ਮੈਂ ਆਜ਼ਾਦੀ ਸਹਾਫਤ, ਮੈਂ Free Press ਦੇ ਨਾਲ ਖੜਾ। ਮੈਂ ਜਿਸ ਟੈਲੀਵਿਜ਼ਨ ਨੇ, CTV ਨੇ, ਜਿਸ ਟੀਵੀ ਨੇ ਜਿਹੜੇ Gurpatwant Singh Pannun ਹੋਰਾਂ ਦਾ ਇੰਟਰਵਿਊ ਕੀਤਾ, ਮੈਂ ਉਹਦੀ ਵੀ ਸਪੋਰਟ ਕਰਦਾ, ਉਹਦੇ ਵੀ ਨਾਲ ਕੀਤਾ, ਬਿਲਕੁਲ ਠੀਕ ਕੀਤਾ। ਤੇ ਜਿਸ ਚੈਨਲ ਨੇ ਆਪਣਾ ਦਿਨੇਸ਼ ਪਟਨਾਇਕ ਦਾ ਇੰਟਰਵਿਊ ਕੀਤਾ, ਮੈਂ ਉਹਦੇ ਵੀ ਨਾਲ ਖੜਾ, ਉਹਨੇ ਵੀ ਆਪਣਾ ਫਰਜ਼ ਅਦਾ ਕੀਤਾ, ਬਿਲਕੁਲ ਠੀਕ, ਉਹਨੇ ਵੀ ਲਿਆ ਕੇ ਦਿਨੇਸ਼ ਪਟਨਾਇਕ ਨੂੰ ਐਕਸਪੋਜ਼ ਕੀਤਾ, ਠੀਕ ਹੈ। ਇਸੇ ਤਰ੍ਹਾਂ ਹੁੰਦਾ ਜਰਾ, ਲੇਕਿਨ ਪਿਕ ਐਂਡ ਚੂਜ਼ ਨਹੀਂ। ਖੈਰ, ਬੜੀ ਮੁਹੱਬਤ ਕੀਤੀ ਜਨਾਬ ਰੂਪਾ ਸੁਬਰਮਨੀਅਮ ਨੇ ਮੇਰੇ ਨਾਲ, ਮੇਰੇ ਨਾਲ ਬੜੀ ਮੁਹੱਬਤ ਕੀਤੀ ਰੂਪਾ। ਮੈਂ ਜਿਹੜਾ ਕਲਿੱਪ ਪੋਸਟ ਕੀਤਾ ਸੀ ਤੇ ਇਹਨਾਂ ਨੇ ਜਨਾਬ ਜਵਾਬ ਦਿੱਤਾ ਹੈ। ਮੈਂ ਇਹਨਾਂ ਨੂੰ ਵੀ ਸੁਨੇਹਾ ਭੇਜਿਆ ਸੀ ਕਿ ਮੈਨੂੰ ਤੁਸੀਂ ਇੰਟਰਵਿਊ ਦੇ ਦਿਓ, ਉਹਦਾ ਤੁਹਾਨੂੰ ਦੱਸਦਾ ਕੀ ਜਵਾਬ ਆਇਆ। ਰੂਪਾ ਸੁਬਰਮਨੀਅਮ ਜਨਾਬ ਮੇਰੇ ਵਾਸਤੇ ਲਿਖਦੀਆਂ ਨੇ, "Who is this loser clown and what is he saying about me?"
ਇਹ ਮੈਨੂੰ ਲੱਗਦਾ ਜਿਹੜਾ ਕਲਾਉਨ ਹੈ ਨਾ, ਇਹ ਕਲਾਉਨਸਤਾਨੀ, ਕਲਾਉਨ, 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 ਮੈਨੂੰ ਲੱਗਦਾ ਜਾਂ ਤਾਂ ਕੋਈ ਇਹਨਾਂ ਦੀ ਮਾਨਸਿਕਤਾ ਤੇ ਕੋਈ ਅਸਰ ਹੋਇਆ ਕਲਾਉਨ ਦਾ, ਤੇ ਜਾਂ ਫਿਰ ਇਹਨਾਂ ਦਾ ਕਲਾਉਨ ਜਿਹੜਾ ਇਹਨਾਂ ਦਾ ਤਕੀਆ ਕਲਾਮ ਜਿਹਨੂੰ ਅਸੀਂ ਕਹਿੰਦੇ ਪੈਟ ਵਰਡ ਹੈਗਾ, ਹਰ ਗੱਲ ਦੇ ਨਾਲ ਕਲਾਉਨ, ਹਰ ਗੱਲ ਦੇ ਨਾਲ ਕਲਾਉਨ, ਦੋਵਾਂ ਵਿੱਚੋਂ ਇੱਕ ਹੀ ਗੱਲ ਹੋ ਸਕਦੀ। ਕਿਉਂਕਿ ਇਹਨਾਂ ਦੀ ਜਦੋਂ ਕਿਸੇ ਨਾਲ ਯਾਨੀ ਆਪਣਾ ਸਾਹਮਣੇ ਤੌਰ ਤੇ ਜਦੋਂ ਕੋਈ ਗੱਲ ਕਰਦੇ ਨੇ ਕਿਸੇ ਵਾਸਤੇ ਰੂਪਾ ਦੀਦੀ ਜੀ, ਤੇ ਲਾਜ਼ਮੀ ਕਲਾਉਨ ਉਹਨੂੰ ਕਹਿ ਦਿੰਦੇ ਨੇ। ਹੈਂ, ਇਹ ਮੈਨੂੰ ਲੱਗਦਾ ਕਿ ਮਾਨਸਿਕਤਾ ਦਾ ਮਸਲਾ ਹੈ, ਕੋਈ ਕਲਾਉਨ ਇਹਨਾਂ ਨਾਲ ਕੋਈ ਜਾਂ ਤੇ ਕੋਈ ਘਟਨਾ ਕੋਈ ਵਾਪਰੀ ਹੋਈ ਹੈ ਕਲਾਉਨ ਦੇ ਹਵਾਲੇ ਨਾਲ, ਤੇ ਜਾਂ ਫਿਰ ਕੋਈ ਹੋਰ ਮਸਲਾ, ਕਿਉਂਕਿ ਹਰ ਕੋਈ ਕਲਾਉਨ, ਕਲਾਉਨਸਤਾਨੀ, ਖਾਲਿਸਤਾਨੀ ਨੂੰ ਕਲਾਉਨਸਤਾਨੀ ਕਹੀ ਜਾਂਦੀ, ਕਲਾਉਨਸਤਾਨ, ਅਜੀਬ ਤਰ੍ਹਾਂ ਦਾ ਇਹ ਬਿਹੇਵੀਅਰ ਹੈਗਾ, ਜਿਹੜਾ ਕਿ ਇੱਕ ਸ਼ਬਦਾਂ ਦੀ ਜਿਹੜੀ ਸ਼ਬਦਾਂ ਦੀ ਜਿਹੜੀ ਮਰਿਆਦਾ ਹੈ ਜਾਂ ਉਹਦੀ ਵਰਤੋਂ ਹੈ, ਉਹ ਕੋਈ ਬਹੁਤੀ ਚੰਗੀ ਨਹੀਂ, ਠੀਕ ਨਹੀਂ। ਠੀਕ ਹੈ, ਮੈਂ ਗੱਲ ਕੀਤੀ ਹੈ, ਮੈਂ ਤੁਹਾਨੂੰ ਦੱਸਿਆ, ਮੈਂ ਕਿਸੇ ਨੂੰ ਇਹਨੂੰ ਮੈਂ ਕਲਾਉਨ ਨਹੀਂ ਆਖਿਆ, ਬਿਲਕੁਲ ਨਹੀਂ ਆਖਿਆ, ਨਾ ਮੈਂ ਉਹਨੂੰ ਕੁਝ ਆਖਿਆ, ਬਿਲਕੁਲ ਸਿਰਫ ਗੱਲ ਕੀਤੀ ਇਹਨਾਂ ਦੇ ਵਿਚਾਰਾਂ ਦੇ ਉੱਤੇ। ਅੱਛਾ, who is this loser clown and what is he saying about me? I don't speak Punjabi. Punjabi ਕਹਿੰਦੇ ਮੈਂ ਨਹੀਂ ਬੋਲਦੀ। ਠੀਕ ਹੈ ਜੀ, ਤੁਹਾਡਾ ਹੱਕ ਹੈ, ਤੁਸੀਂ ਹਿੰਦੀ ਬੋਲੋ, ਹਿੰਦੀ ਬੋਲਦੇ ਹੋ, ਪਰ Punjabi ਤੁਹਾਨੂੰ ਸਮਝ ਤੇ ਆਉਂਦੀ ਹੈ ਨਾ, ਕਿਉਂਕਿ ਤੁਸੀਂ ਸੁਣਿਆ। For what it's worth, I hope this genius has not discovered that I am a Mossad spy on Modi and Carney's payroll working for Trump and the Russians. I'm so close to wrapping up Operation Clownistan. <laughs> ਬੀਬੀ ਤੇਰੀ, ਦੀਦੀ ਜੀ, ਤੇਰੀ ਔਕਾਤ ਹੁੰਦੀ ਨਾ ਰੈਪ ਕਰਨ ਦੀ ਆਪਣਾ ਖਾਲਿਸਤਾਨ ਦੇ ਆਪਰੇਸ਼ਨ ਨੂੰ, ਤੇ ਤੂੰ ਕਦੇ ਦੀ ਕਰ ਚੁੱਕੀ ਹੁੰਦੀ, ਕਿਉਂਕਿ ਇਹ ਬੜਿਆਂ ਬੜਿਆਂ ਦੀ ਖੁਆਇਸ਼ ਹੈ। ਇਹ ਤੇ 40-45 ਵਰ੍ਹੇ ਹੋ ਗਏ, ਹਿੰਦੁਸਤਾਨ ਦੀਆਂ ਸਰਕਾਰਾਂ ਆਈਆਂ, ਵਜ਼ੀਰ ਪ੍ਰਧਾਨ ਮੰਤਰੀ ਆਏ, ਮਰ ਗਏ, ਕਤਲ ਹੋ ਗਏ, ਲੇਕਿਨ ਉਹਨਾਂ ਦੀ ਖੁਆਇਸ਼ ਜਿਹੜੀ ਸੀ ਉਹ ਦਿਲ 'ਚ ਲੈ ਕੇ ਮਰ ਗਏ। ਤੇ ਤੂੰ ਵੀ ਖੁਆਇਸ਼ ਕਰ ਲੈ, ਖੈਰ। ਲੇਕਿਨ ਮੈਂ ਇਹਨੂੰ ਫਿਰ ਇਹਨੂੰ ਸਿਰਫ ਇਸ ਗੱਲ ਤੇ ਇਹ ਗੱਲ ਕਹਿੰਦਾ ਰੂਪਾ ਜੀ, ਤੁਸੀਂ ਕਹਿੰਦੇ ਆ ਕਿ ਤੂੰ ਬੀਬੀ ਏਡੀ ਕੋਈ ਇੰਪੋਰਟੈਂਟ ਸ਼ਖਸੀਅਤ ਹੈ ਨਹੀਂ ਕਿ ਤੂੰ ਇਹ ਜਿਹੜੇ ਵੱਡੇ ਅਦਾਰਿਆਂ ਵਾਸਤੇ ਤੂੰ ਜਨਾਬ ਆਪਣਾ ਜਿਹੜਾ ਟਰੰਪ ਵਾਸਤੇ ਵੀ ਕੰਮ ਕਰ ਰਿਹਾ, ਤੂੰ ਆਪਣਾ ਮੁਸਾਦ ਵਾਸਤੇ ਵੀ ਕੰਮ ਕਰ ਰਿਹਾ, ਮੁਸਾਦ ਵਾਲੇ ਵੀ ਤੈਨੂੰ ਹਾਇਰ ਕਰਨ ਤੇ ਜਨਾਬ ਤੈਨੂੰ ਪੇਰੋਲ ਤੇ ਰੱਖਣ ਤੇ ਰਸ਼ੀਅਨ ਦੀ ਜ਼ਾਤ ਸਾਰੇ ਤੈਨੂੰ ਏਜੰਸੀਆਂ ਤੈਨੂੰ ਹਾਇਰ ਕਰਨ, ਏਡੀ ਔਕਾਤ ਤੇਰੀ ਹੈ ਨਹੀਂ। ਹੈਂ? ਤੇਰੀ ਏਡੀ ਔਕਾਤ ਹੀ ਹੈ ਬਸ ਕੋਈ ਟਵਿੱਟਰ ਤੇ, ਐਕਸ ਦੇ ਉੱਤੇ ਬੈਠ ਕੇ ਤੇ ਟਵੀਟਾਂ ਕਰ ਲੈ, ਐਕਸ ਦੇ ਉੱਤੇ ਬੈਠ ਕੇ ਤੇ ਟਵੀਟ ਕਰ ਲੈ, ਸਿਰਫ ਆਪਣੇ ਜਿਹੜੇ ਨਜ਼ਰੀਆ ਜਿਹੜਾ ਅੰਦਰ ਤੁਹਾਡੇ, ਜਿਹੜੇ ਅੰਦਰ ਤੇਰਾ ਜ਼ਹਿਰ ਹੈ, ਉਹ ਤੂੰ ਸਾਹਮਣੇ ਲੈ ਕੇ ਆ ਜਾ। ਤੇਰੀ ਸਿਰਫ ਇੰਨੀ ਔਕਾਤ ਜਿਹੜੀ ਤੂੰ ਔਕਾਤ ਦਿਖਾ ਦਿੱਤੀ ਕਿ ਹਰ ਬੰਦੇ ਨੂੰ ਕਲਾਉਨ ਕਹਿ ਦੇ, ਲੋਕਾਂ ਦੀ ਬਾਡੀ ਸ਼ੇਮਿੰਗ ਕਰਦਾ, ਤੇਰੀ ਔਕਾਤ ਇੰਨੀ ਕੁ ਹੈਗੀ। ਤੇਰੀ ਔਕਾਤ ਨਹੀਂ ਕਿ ਤੈਨੂੰ ਕੋਈ ਜਨਾਬ ਨਾ ਤੈਨੂੰ ਕੋਈ ਆਪਣਾ ਮੁਸਾਦ ਤੈਨੂੰ ਪੇਰੋਲ ਤੇ ਰੱਖੇ, ਜਾਂ ਤੈਨੂੰ ਰਸ਼ੀਅਨ ਇੰਟੈਲੀਜੈਂਸ ਪੇਰੋਲ ਤੇ ਰੱਖਣ, ਜਾਂ ਤੈਨੂੰ ਕੋਈ CIA payroll ਤੇ ਰੱਖੇ। ਹੈਂ? ਏਡੀ ਤੇਰੀ ਔਕਾਤ ਹੈ ਨਹੀਂ। ਹਾਂ, ਏਡੀ ਤੇਰੀ ਔਕਾਤ ਹੈ ਕਿ ਤੂੰ ਚੂੰਕਿ ਹਿੰਦੂ ਹੈ, ਸਨਾਤਨੀ ਟੈਰਰਿਜ਼ਮ ਦੇ ਤੂੰ ਜਿਹੜੇ ਮੁੱਖ ਜਿਹੜੇ ਉਹਨਾਂ ਦੀ ਲੌਬਿੰਗ ਕਰਦੇ ਨੇ, ਤੂੰ ਉਹਨਾਂ ਦਾ ਹਿੱਸਾ ਹੈ, ਤੂੰ RSS ਦੀ ਭਗਤ ਹੈ, ਸੰਘ ਪਰਿਵਾਰ ਨਾਲ ਤੇਰਾ ਪਿਆਰ ਹੈ, ਤੇਰਾ ਪ੍ਰੇਮ ਹੈ, ਤੇ ਤੂੰ ਉਹਨਾਂ ਵਾਸਤੇ ਜਿਹੜਾ ਆਪਣਾ ਫ੍ਰੀ ਆਫ ਕਾਸਟ ਵੀ ਕੰਮ ਕਰੇ ਤੇ ਤੂੰ ਭਾਈ ਆਪਣੇ ਧਰਮ ਦਾ ਜਿਹੜਾ ਮਾਮਲਾ ਨਿਪਟਾ ਰਹੀ ਹੈ, ਓਨਾ ਕੰਮ ਤੂੰ ਕਰ ਸਕਦੀ। ਤੂੰ ਆਪਣੀ ਜਿਹੜਾ ਤੁਹਾਨੂੰ ਹਿੰਦੂ ਮਜ਼ਹਬ ਜਿਹੜਾ ਲੋਕਾਂ ਨਾਲ ਨਫ਼ਰਤ ਕਰਨੀ ਸਿਖਾਉਂਦਾ, ਜਿਹੜਾ ਤੁਸੀਂ ਅਖੰਡ ਭਾਰਤ ਦਾ ਤੁਹਾਨੂੰ ਪਾਠ ਪੜ੍ਹਾਉਂਦਾ ਹੈ, ਜਿਹੜਾ ਤੁਹਾਨੂੰ ਮਹਾਭਾਰਤ ਦੀ ਜਿਹੜੀ ਤੁਹਾਨੂੰ ਦਰਸ ਦਿੰਦਾ, ਚਾਣਕਿਆ ਦੇ ਜਿਹੜਾ ਫਲਸਫੇ ਤੁਸੀਂ ਜਿਹੜੇ ਕੰਮ ਕਰਦੇ ਪਏ ਹੋ ਕਿ ਤੁਸੀਂ ਲੋਕਾਂ ਨਾਲ ਸਿਰਫ ਨਫ਼ਰਤ ਹੀ ਕਰਨੀ, ਤੇ ਉਹ ਤੁਸੀਂ ਕਰੀ ਜਾ ਰਹੇ ਹੋ। ਤੁਸੀਂ ਉਹੀ ਕਰ ਸਕਦੇ ਹੋ, ਉਹ ਤੁਸੀਂ ਆਪਣੇ ਹਿੰਦੁਸਤਾਨ ਵਿੱਚ ਵੀ ਕਰਦੇ ਹੋ, ਜਿਹੜੇ ਬਾਹਰ ਤੁਸੀਂ ਡਾਇਸਪੋਰਾ 'ਚ ਉਹ ਵੀ ਤੁਸੀਂ ਕਰਦੇ ਹੋ। ਤੁਸੀਂ ਉਹੀ ਕਰਨਾ, ਬਾਕੀ ਤੁਹਾਡੇ ਵੱਸ ਵਿੱਚ ਹੋਰ ਹੈ ਕੋਈ ਨਹੀਂ। ਤੇ ਰੂਪਾ ਤੇ ਐਡੀ ਵੱਡੀ ਜਰਨਲਿਸਟ ਤੂੰ ਹੈ ਨਹੀਂ ਕਿ ਤੂੰ ਅੱਜ ਤੱਕ ਕੋਈ ਐਸਾ ਕੋਈ ਸਕੈਂਡਲ ਐਕਸਪੋਜ਼ ਕੀਤਾ ਹੋਵੇ ਕਿ ਜਨਾਬ ਤੈਨੂੰ ਲੋਕੀ ਜਿਹੜੇ ਨੇ ਆਪਣੇ ਪੇਰੋਲ ਤੇ ਲੈ ਲੈਣ। ਤੇਰੀ ਇੰਨੀ ਔਕਾਤ ਹੈ ਨਹੀਂ। ਮੈਂ ਕਿਹਾ ਤੈਨੂੰ ਮੈਂ ਜਵਾਬ ਦੇ ਦਾਂ ਕਿ ਤੁਸੀਂ ਜਿਹੜਾ ਮੇਰੇ ਤੇ ਮਿਹਰਬਾਨੀ ਕੀਤੀ, ਮੈਨੂੰ ਤੁਸੀਂ ਆਪਣਾ ਟੈਗ ਕਰਕੇ ਆਪਣੇ ਜਿਹੜਾ ਤੁਹਾਡੇ ਤੇ ਗੱਲ ਕੀਤੀ ਸੀ, ਤੁਸੀਂ ਜਨਾਬ ਉਹਦੇ ਤੇ ਆਪਣੇ ਐਕਸ ਦੇ ਉੱਤੇ ਪੋਸਟ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਹਾਡਾ ਇਹ ਚਿਹਰਾ ਵੀ ਮੈਂ ਲੋਕਾਂ ਦੇ ਸਾਹਮਣੇ ਰੱਖਤਾ ਕਿ ਇਹ ਲੋਕਾਂ ਨੂੰ ਕੀ ਕਹਿੰਦੀ ਹੈ, ਹਮੇਸ਼ਾ ਮੰਦਭਾਗੀ। ਦੂਸਰੀ ਗੱਲ ਆ ਗਈ, ਹੁਣ ਮੈਂ ਦੇਖੋ, ਮੈਂ ਇੱਥੇ ਬੈਠਾ, ਮੈਂ ਰੂਪਾ ਦੀਦੀ ਦੇ ਐਕਸ ਦੇ ਉੱਤੇ ਜਾ ਕੇ ਇਹਨਾਂ ਨੂੰ ਮੈਂ ਇੱਕ DM ਭੇਜਿਆ ਸੀ, ਜਿਹਦੇ ਵਿੱਚ ਮੈਂ ਬੇਨਤੀ ਕੀਤੀ, ਮੈਂ ਰਿਕੁਐਸਟ ਕੀਤੀ ਰੂਪਾ ਦੀਦੀ ਨੂੰ ਕਿ ਤੁਸੀਂ ਮੇਰੇ ਨਾਲ ਇੱਕ ਇੰਟਰਵਿਊ 'ਚ ਆ ਜਾਓ, ਮੈਂ ਤੁਹਾਡਾ ਇੰਟਰਵਿਊ ਕਰਨਾ ਚਾਹਨਾ, ਤੁਹਾਡੇ ਵਿਚਾਰ ਜਿਹੜੇ ਨੇ ਖਾਲਿਸਤਾਨ ਦੇ, ਮੈਂ ਪੁੱਛਣਾ ਤੁਹਾਨੂੰ ਚਾਹਨਾ ਕਿ ਤੁਸੀਂ ਖਾਲਿਸਤਾਨ ਦੇ ਐਡੇ ਦੁਸ਼ਮਣ ਤੁਸੀਂ ਕਿਉਂ ਹੋ? ਤੁਸੀਂ ਖਾਲਿਸਤਾਨ ਨੂੰ ਐਡਾ ਬੁਰਾ ਭਲਾ ਕਿਉਂ ਸਮਝਦੇ ਹੋ? ਤੁਸੀਂ Gurpatwant Singh Pannun ਦੇ ਇੰਟਰਵਿਊ ਤੇ ਕਿਉਂ ਤਨਕੀਦ ਕਰ ਰਹੇ ਹੋ? ਤੁਸੀਂ ਟੈਲੀਵਿਜ਼ਨ ਦੇ ਜਿਹੜਾ ਜਿਸ ਟੀਵੀ ਨੇ ਇੰਟਰਵਿਊ ਕੀਤਾ, ਤੁਸੀਂ ਕਿਉਂ ਉਹਦੇ ਖਿਲਾਫ ਗੱਲ ਕਰ ਰਹੇ ਹੋ? ਤੁਸੀਂ ਕਿਉਂ ਜਿਹੜਾ ਆਪਣਾ ਉਸ ਟੀਵੀ ਨੂੰ ਜਿਹੜਾ ਉਹਦੀ ਜਿਹੜੀ ਤੁਸੀਂ ਫਰੀਡਮ ਹੈ ਉਹਨੂੰ ਤੁਸੀਂ ਤਸਲੀਮ ਨਹੀਂ ਕਰ ਰਹੇ? ਤੇ ਤੁਸੀਂ ਆਪਣੀ ਵਾਸਤੇ Free Press ਮੰਗਦੇ ਹੋ, ਤੇ ਤੁਸੀਂ ਉਸ ਟੀਵੀ ਵਾਸਤੇ Free Press ਤੇ ਕਿਉਂ ਬਲੀਵ ਨਹੀਂ ਕਰਦੇ? ਮੇਰੇ ਕੁਝ ਸਵਾਲ ਸਨ, ਮੈਂ ਕਿਹਾ ਸੀ ਮੈਂ ਡਾਇਰੈਕਟ ਇਹਨਾਂ ਕੋਲੋਂ ਪੁੱਛਾਂ। ਮੈਂ ਓਪਨ ਹਾਂ, ਮੈਂ ਹੁਣ ਵੀ ਕਹਿਣਾ, ਮੈਂ ਹੁਣ ਵੀ ਇਹਨਾਂ ਨੂੰ ਰਿਕੁਐਸਟ ਕਰਨਾ, ਤੁਸੀਂ ਸਾਰੇ ਮੇਰੇ ਨਾਲ ਮਿਲ ਕੇ ਇਸ ਕਮੈਂਟ ਸੈਕਸ਼ਨ ਵਿੱਚ ਆਓ, ਤੁਸੀਂ ਆ ਕੇ ਰੂਪਾ ਦੀਦੀ ਨੂੰ ਕਹੋ ਕਿ ਇਹ ਮੇਰੇ ਨਾਲ ਟੈਲੀਵਿਜ਼ਨ ਤੇ ਇੰਟਰਵਿਊ ਕਰਨ ਮੇਰੇ ਨਾਲ। ਮੈਂ ਇਹਨਾਂ ਨੂੰ ਲਾਈਨ ਤੇ ਲੈਣਾ, ਮੈਂ ਇਹਨਾਂ ਨੂੰ ਜ਼ੂਮ ਤੇ ਲੈਣਾ, ਮੈਂ ਇਹਨਾਂ ਦੇ ਨਾਲ ਇੰਟਰਵਿਊ ਕਰਨਾ, ਫਿਰ ਆਪਣਾ ਮੌਕਫ ਜਿਹੜਾ ਉਹ ਮੈਨੂੰ ਖੁੱਲ੍ਹ ਕੇ ਦੱਸਣ। ਇਹ ਦੱਸਣ ਕਿ ਕਲਾਊਨ ਕਹਿਣਾ ਜਿਹੜਾ ਇਹਨਾਂ ਦਾ ਕੋਈ ਘਟਨਾ ਵਾਪਰੀ ਹੋਈ ਕਲਾਊਨ ਦੇ ਹਵਾਲੇ ਨਾਲ, ਜਾਂ ਫਿਰ ਇਹਨਾਂ ਦਾ ਤਕੀਆ ਕਲਾਮ ਹੈ, ਪੈਟ ਵਰਡ ਇਹਨਾਂ ਦਾ ਜਨਾਬ, ਹਰ ਚੀਜ਼ ਨੂੰ ਕਲਾਊਨ, ਕਲਾਊਨ, ਕਲਾਊਨਿਸਤਾਨੀ। ਖੈਰ, ਇਹ ਸਾਡਾ ਫਰਜ਼, ਮੈਂ ਐਜ਼ ਅ ਜਰਨਲਿਸਟ ਮੇਰਾ ਫਰਜ਼ ਹੈ, ਮੈਂ ਐਕਸਟੈਂਡ ਕਰਕੇ ਜਾ ਰਿਹਾ ਇਹਨਾਂ ਨੂੰ, ਐਕਸਟੈਂਡ ਕਰਕੇ ਜਾ ਰਿਹਾ ਇਹਨਾਂ ਨੂੰ ਆਪਣਾ, ਕੀ ਕਹਿੰਦੇ ਨੇ, invitation to appear on my show, ਤੇ ਮੇਰੇ ਸ਼ੋਅ ਦੇ ਉੱਤੇ ਆਉਣ, ਆ ਕੇ ਆਪਣੀ ਗੱਲ ਪੱਖ ਰੱਖਣ, ਆਪਣਾ ਦੱਸਣ, ਤਾਂ ਕਿ ਅਸੀਂ ਡਿਬੇਟ 'ਚ ਜਾਈਏ। ਮੈਂ ਹਮੇਸ਼ਾ ਕਹਿੰਦਾ ਕੰਸਟਰਕਟਿਵ ਡਿਬੇਟ ਹੋਣੀ ਚਾਹੀਦੀ ਹਰ ਇਸ਼ੂ ਦੇ ਉੱਤੇ। ਤੁਸੀਂ ਖਾਲਿਸਤਾਨ ਦੀ ਮੂਵਮੈਂਟ ਨਾਲ ਸਹਿਮਤ ਨਹੀਂ, ਵੈਲ ਐਂਡ ਗੁੱਡ, ਡਿਬੇਟ ਕਰੋ, ਆਪਣੀ ਲੌਜਿਕ ਦਿਓ। ਮੈਂ ਤੁਹਾਨੂੰ ਦੱਸਿਆ, ਮੈਂ ਲੌਜਿਕ ਦਿੰਦਾ ਕਿ ਮੈਂ RSS ਤੋਂ ਸਹਿਮਤ ਨਹੀਂ, ਕਿਉਂਕਿ RSS ਜਿਹੜਾ ਸਵਾਏ ਐਕਸਟ੍ਰੀਮਿਜ਼ਮ ਤੇ ਕੁਝ ਨਹੀਂ ਫੈਲਾਉਂਦਾ। RSS ਜਿਹੜਾ ਲੋਕਾਂ ਨੂੰ ਸਿਰਫ ਨਫ਼ਰਤ ਸਿਖਾਉਂਦਾ, ਸਿਰਫ ਕਹਿੰਦਾ ਬ੍ਰਾਹਮਣ ਦੀ ਜਿਹੜੀ ਹੋਣੀ ਚਾਹੀਦੀ। RSS ਜਿਹੜਾ ਮਾਈਨੋਰਿਟੀਜ਼ ਨੂੰ ਕਿਲ ਕਰਨ ਦਾ ਦਰਸ ਦਿੰਦਾ, RSS ਜਿਹੜਾ ਲੋਕਾਂ ਨੂੰ ਕ੍ਰਸ਼ ਕਰਨ ਦਾ ਦਰਸ ਦਿੰਦਾ। ਇਸ ਵਾਸਤੇ ਮੈਂ RSS ਦੇ ਨਾਲ ਨਹੀਂ।
But I do believe ਕਿ RSS ਇੱਕ ਐਗਜ਼ਿਸਟ ਕਰਦਾ, ਲੋਕੀ ਉਹਦੇ ਨਾਲ ਨੇ, ਲੋਕੀ ਉਹਨੂੰ ਫਾਲੋ ਕਰਦੇ ਨੇ। ਪਰ ਜਿਹੜਾ ਉਹਨੂੰ ਫਾਲੋ ਅਪ ਕਰਕੇ ਲੋਕਾਂ ਦੇ ਮਾਮਲਾ ਜਿਹੜਾ ਨਫ਼ਰਤ ਵੰਡੇਗਾ, ਮੈਂ ਉਹਦੇ ਨਾਲ ਸਹਿਮਤ ਨਹੀਂ ਇਸ ਵਾਸਤੇ। ਪਰ ਮੈਂ I do believe in debate. ਮੈਂ ਹਮੇਸ਼ਾ ਡਿਬੇਟ ਕਰਨ ਵਾਸਤੇ ਤਿਆਰ ਹਾਂ। ਜਿਹੜਾ ਬੰਦਾ ਵੀ ਚਾਹਵੇ ਕਿ ਮੇਰੇ ਨਾਲ ਡਿਬੇਟ ਕਰਨਾ ਚਾਹੁੰਦਾ, ਜਿਹੜਾ ਬੰਦਾ ਵੀ ਚਾਹੁੰਦਾ ਕਿ ਮੇਰੇ ਨਾਲ ਡਿਬੇਟ ਕਰਨਾ, ਮੈਨੂੰ ਕਮੈਂਟ ਸੈਕਸ਼ਨ ਵਿੱਚ ਆ ਕੇ ਆਪਣਾ ਨੰਬਰ ਭੇਜੇ, ਮੈਂ ਉਹਨੂੰ WhatsApp ਕਰਕੇ ਮੈਂ ਉਹਨੂੰ ਜਿਹੜਾ ਆਪਣਾ ਬੁਲਾਣਾ। ਮੇਰਾ WhatsApp ਨਜ਼ਰ ਤੁਹਾਨੂੰ ਆ ਰਿਹਾ, ਤੁਸੀਂ ਇਹਦੇ ਤੇ ਰਾਬਤਾ ਕਰੋ, ਰਾਬਤਾ ਕਰੋ, ਆਪਾਂ ਡਿਬੇਟ ਕਰਨੇ, ਆਪਾਂ ਲਾਈਵ ਕਰ ਲੈਨੇ ਡਿਬੇਟ YouTube ਦੇ ਉੱਤੇ, ਆਪਾਂ ਰਿਕਾਰਡ ਕਰ ਲੈਨੇ ਸ਼ੋਅ, ਜਿਸ ਤਰ੍ਹਾਂ ਤੁਸੀਂ ਕਹੋ। ਰੂਪਾ ਦੀਦੀ ਨੂੰ ਵੀ ਮੇਰਾ ਇਹੀ ਸੁਨੇਹਾ, ਇਹੀ ਮੈਸੇਜ ਹੈਗਾ ਕਿ ਚਾਹਣ ਤੇ ਮੇਰੇ ਸ਼ੋਅ ਦੇ ਉੱਤੇ ਜ਼ਰੂਰ ਆਉਣ, ਆਪਾਂ ਗੱਲਬਾਤ ਕਰਨੇ। ਤੇ ਬਾਕੀ ਕੁਝ ਵਿਚਾਰ ਤੁਹਾਡੇ ਸਾਹਮਣੇ ਰੱਖ ਦਿੱਤੇ, ਆਇੰਦਾ ਵਾਲੀ ਜਿਹੜੀ ਘਟਨਾਵਾਂ ਹੋਣਗੀਆਂ ਤੁਹਾਡੇ ਸਾਹਮਣੇ ਰੱਖਾਂਗੇ, ਕਿਉਂਕਿ ਜਿਹੜਾ ਲਾਈਫ ਸਰਟੀਫਿਕੇਟ ਵੰਡਣ ਦਾ ਸਿਲਸਿਲਾ ਉਹ ਵੀ ਜਾਰੀ ਹੈ ਇਹਨਾਂ ਦਾ। ਉਹ ਜਿਹੜਾ ਸਿਟੀਜ਼ਨ ਅਰੈਸਟ ਦੀ ਕਾਲ ਹੈ ਉਹ ਵੀ ਦਿੱਤੀ ਹੋਈ ਹੈ Sikhs for Justice ਨੇ। ਇਹ 29, 30 ਨੂੰ ਵੀ ਮੇਰਾ ਖਿਆਲ ਇਹਨਾਂ ਦਾ ਪ੍ਰੋਗਰਾਮ ਹੈਗਾ ਤੇ ਆਪਾਂ ਜਿਹੜਾ ਉਹ ਉਸ ਦਿਨ ਵੀ ਉਹ ਲਾਈਵ ਪ੍ਰੋਗਰਾਮ ਜਿਹੜਾ ਉੱਥੇ ਲਾਈਵ ਜਿਹੜਾ ਪ੍ਰੋਟੈਸਟ ਹੋਣਗੇ ਉਹ ਆਪਾਂ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਤੇ ਆਪਣਾ ਖਿਆਲ ਰੱਖਣਾ, ਬਹੁਤ ਬਹੁਤ ਧੰਨਵਾਦ। ਤੇ Punjabi ਭਾਈਚਾਰਾ ਜ਼ਿੰਦਾਬਾਦ, ਛਿੰਝਾਂ ਮੇਲੇ ਆਬਾਦ ਰਹਿਣ। ਤੇ ਬਹੁਤ ਬਹੁਤ ਧੰਨਵਾਦ ਤੇ ਚੜ੍ਹਦੀ ਕਲਾ ਤੇ ਦੂਸਰਾ ਸਪੋਰਟ ਕਰਨ ਦਾ ਬਹੁਤ ਬਹੁਤ ਸ਼ੁਕਰੀਆ।